Gurdaspur ਦੇ ਪਾਸਟਰ ਜਸ਼ਨ ਦੀ ਇੱਕ ਜਿਹੜਾ ਨਵੀਂ ਘਿਨੌਣੀ ਹਰਕਤ ਹੈ ਉਹ ਸਾਹਮਣੇ ਆਈ। ਬਾਈ ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਕੀਤਾ, ਜਿਸ ਤੋਂ ਬਾਅਦ ਬੱਚੀ ਦੀ ਮੌਤ ਹੋ ਗਈ। ਇੱਕ ਬਾਈ ਸਾਲ ਦੀ ਧੀ ਜਦੋਂ ਜਵਾਨ ਹੁੰਦੀ ਹੈ, ਪਿਓ ਦੇ ਹਾਣ ਦੀ ਹੁੰਦੀ ਹੈ, ਪਿਓ ਦੇ ਬਹੁਤ ਸਾਰੇ ਸੁਪਨੇ ਹੁੰਦੇ ਨੇ, ਮੇਰੀ ਧੀ ਨੇ ਪੜ੍ਹਨਾ, ਅੱਗੇ ਕੁਝ ਬਣਨਾ। ਸੁਪਨੇ ਰਹਿ ਗਏ ਸਾਰੇ।
ਰਹਿ ਗਏ ਜੀ।
ਪੁਲਿਸ ਅਧਿਕਾਰੀਆਂ ਨੇ ਉਲਟਾ ਕੁੜੀ ਦੇ ਫਾਦਰ ਸਾਹਿਬ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਗਿਆ ਵੀ ਤੂੰ ਫੈਸਲਾ ਕਰ ਲੈ, ਨਹੀਂ ਤਾਂ ਤੇਰਾ ਇਲਜ਼ਾਮ ਬੁਰਾ ਹੋਊਗਾ, ਤੇਰਾ ਕਾਊਂਟਰ ਕੀਤਾ ਜਾਊਗਾ।
ਜੇ ਮੈਂ ਅੱਜ ਵੀ ਐਸ ਐਚ ਓ ਸਾਹਿਬ ਕੋਲੋਂ ਜਾਂਦਾ ਵਾਂ, ਉਹਨਾਂ ਨੂੰ ਦੱਸਿਆ ਵੀ ਆਹ ਦੇਖੋ ਜੀ ਪੀਓ ਬੰਦਾ ਵਾ ਤੇ ਇਹ ਬੰਦਾ ਫਲਾਣੀ ਜਗ੍ਹਾ ਤੇ ਫਿਰਨ ਡਿਆ, ਮੇਰੇ ਨਾਲ ਚਲੋ ਅਰੈਸਟ ਕਰੀਏ, ਤੇ ਮੇਰੀ ਕੋਈ ਸੁਣਵਾਈ ਨਹੀਂ ਆ। ਮੈਨੂੰ ਦੋ ਦੋ ਤਿੰਨ ਤਿੰਨ ਘੰਟੇ ਥਾਣੇ ਦੇ ਅੰਦਰ ਬਹਾਲ ਲੈਂਦੇ ਆ ਤੇ ਬਾਅਦ ਚੋਂ ਮੈਨੂੰ ਕਹਿੰਦੇ ਚਲੋ ਜਾਓ ਜੀ। ਵੀ ਇਸ ਤਰ੍ਹਾਂ ਇਸ ਤਰ੍ਹਾਂ ਮੇਰੇ ਨਾਲ ਪਾਸਟਰ ਨੇ ਜ਼ਬਰ ਜਨਾਹ ਕਰਦਾ ਵਾ ਤੇ ਮਤਲਬ ਵੀ ਮੈਂ ਦੱਸਣਾ ਚਾਹੁੰਦੀ ਹਾਂ ਮੰਮੀ ਪਾਪਾ ਨੂੰ, ਤੇ ਉਹ ਕਹਿੰਦਾ ਜੇ ਤੂੰ ਦੱਸਿਆ ਤੇ ਮੈਂ ਤੇਰੇ ਪਿਓ ਨੂੰ ਤੇ ਤੇਰੇ ਭਰਾ ਨੂੰ ਮਰਵਾ ਦਿਆਂਗਾ। ਮੇਰੀ ਧੀ ਨੂੰ ਇਨਸਾਫ ਨਾ ਮਿਲਿਆ ਨਾ ਤੇ ਜਿੰਨੇ ਪੁਲਿਸ ਵਾਲੇ ਅਫਸਰ ਵੱਡੇ ਆ ਜੀ, ਜਿਨ੍ਹਾਂ ਨੇ ਮੈਨੂੰ ਡਰਾਇਆ ਧਮਕਾਇਆ ਜੀ, ਮੈਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਆਤਮ ਹੱਤਿਆ ਕਰ ਜਾਣੀ। ਇੰਨਾ ਮੈਂ ਦੁਖੀ ਇਹਨਾਂ ਤੋਂ, ਕਿਉਂਕਿ ਮੈਨੂੰ ਦਬਕੇ ਬਾਰੇ ਮਾਰਿਆ ਇਹਨਾਂ ਨੇ। ਹਾਂਜੀ।
ਕੀ ਹੈ ਪੂਰਾ ਮਾਮਲਾ, ਗੱਲਬਾਤ ਕਰਾਂਗੇ। ਪਰਿਵਾਰਕ ਮੈਂਬਰ ਵੀ ਨੇ ਤੇ ਸਮਾਜ ਸੇਵੀ ਸਿਮਰਜੀਤ ਸਿੰਘ ਮਾਨ ਹੁਣੀ ਵੀ ਨੇ। ਬਾਈ ਜੀ, ਤੁਸੀਂ ਇਹ ਮਾਮਲਾ ਸਾਹਮਣੇ ਲੈ ਕੇ ਆਏ ਹੋ, ਇਹ ਕੀ ਹੈ ਪੂਰਾ ਮਾਮਲਾ?
ਦੇਖੋ ਜੀ, ਇੱਕ ਜਸ਼ਨ ਗਿੱਲ ਜਿਹੜਾ ਪਾਸਟਰ gurdaspur ਦਾ ਰਹਿਣ ਵਾਲਾ ਸੀਗਾ, ਜਿਹੜੀ ਬੱਚੀ ਨਾਲ ਇਹਨੇ ਬਲਾਤਕਾਰ ਕੀਤਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹ ਵੀ gurdaspur ਦੇ ਰਹਿਣ ਵਾਲੇ ਸੀਗੇ। ਜਿਹੜੀ ਕੁੜੀ ਸੀ ਉਹ ਦੀਨਾ ਨਗਰ ਪੜ੍ਹਦੀ ਸੀਗੀ। ਇਹ ਜਸ਼ਨ ਗਿੱਲ ਜਿਹੜਾ ਕਿ ਉੱਥੇ ਚਰਚ ਲਾਉਣ ਵਾਸਤੇ ਜਾਂਦਾ, ਜਸ਼ਨ ਗਿੱਲ ਦੀਨਾ ਨਗਰ, ਜਦੋਂ ਦੀਨਾ ਨਗਰ ਚਰਚ ਤੇ ਉਹ ਤੋਂ ਬਾਅਦ ਇਹਨਾਂ ਨੂੰ ਕੁੜੀ ਨੂੰ, ਬੱਚੀ ਨੂੰ ਬੋਲਿਆ ਜਾਂਦਾ ਕਿ ਤੂੰ ਮੇਰੀ ਚਰਚ ਆਇਆ ਕਰ gurdaspur. ਚਲੋ gurdaspur ਜਾਣਾ ਸ਼ੁਰੂ ਕਰ ਦਿੰਦੀ ਹੈ। ਉਹ ਤੋਂ ਬਾਅਦ 'ਚ ਇਹਨੇ ਕੀ ਕੀਤਾ, ਉਹਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੱਤਾ ਵੀ ਤੂੰ ਮੈਨੂੰ ਸੋਹਣੀ ਲੱਗਦੀ ਹੈ, ਇੱਦਾਂ ਦੀਆਂ ਗੱਲਾਂ, ਮਤਲਬ ਕਮੈਂਟਬਾਜ਼ੀ ਕਰਨਾ, ਉਹਨੂੰ ਫੋਰਸ ਕਰਨਾ। ਫੋਰਸ ਕਰਨ ਤੋਂ ਬਾਅਦ 'ਚ ਉਹਨੇ ਵੀ ਕਹਿਣ ਲੱਗੇ ਜੇ ਤੂੰ ਆਪਣੇ ਘਰਦਿਆਂ ਨੂੰ ਦੱਸੀ ਕੋਈ ਗੱਲ, ਮੈਂ ਤੇਰੇ ਘਰਦਿਆਂ ਨੂੰ ਮਾਰ ਦਿੱਤਾ ਜਾਊਗਾ। ਡਰਾਉਣਾ ਸ਼ੁਰੂ ਕਰ ਦਿੱਤਾ, ਧਮਕਾਉਣਾ ਸ਼ੁਰੂ ਕਰ ਦਿੱਤਾ। ਚਲੋ ਬੱਚੀ ਨਾਲ ਉਹ ਬਲਾਤਕਾਰ ਕਰਦਾ ਗਿਆ ਤੇ ਉਹ ਤੋਂ ਬਾਅਦ ਦੀ ਗੱਲ, ਕੁੜੀ ਜਦੋਂ ਪ੍ਰੈਗਨੈਂਟ ਹੋ ਜਾਂਦੀ ਹੈ, ਪ੍ਰੈਗਨੈਂਟ ਹੋਣ ਤੋਂ ਬਾਅਦ ਉਹ ਕੁੜੀ ਮਰ ਜਾਂਦੀ ਹੈ। ਜਦੋਂ ਉਹਦਾ ਅਬੋਰਸ਼ਨ ਹੁੰਦਾ, ਉਹ ਤੇ ਦੋ ਦਿਨ ਬਾਅਦ ਕੁੜੀ ਮਰ ਜਾਂਦੀ ਹੈ। ਜਦੋਂ ਇਹ ਇਹ ਜਸ਼ਨ ਗਿੱਲ ਇਹਨਾਂ ਦੇ ਘਰ ਆਉਂਦਾ, ਕਹਿੰਦਾ ਮੈਂ ਪ੍ਰੇਅਰ ਕਰ ਦਿੰਦਾ। ਪ੍ਰੇਅਰ ਕਰਨ ਤੋਂ ਬਾਅਦ 'ਚ ਵੀ ਜਦੋਂ ਬਲਾਤਕਾਰ ਕੀਤਾ, ਠੀਕ ਕਿੱਥੇ ਹੋਣਾ ਸੀ ਕੁੜੀ ਨੇ, ਉਹਨੇ ਡਿਪਰੈਸ਼ਨ 'ਚ ਸੀਗੀ, ਅਬੋਰਸ਼ਨ ਹੋ ਗਿਆ, ਉਹਦੇ ਬਲੀਡਿੰਗ ਸ਼ੁਰੂ ਹੋ ਗਈ, ਪੇਨ ਸ਼ੁਰੂ ਹੋ ਗਿਆ, ਉਹ ਤੋਂ ਬਾਅਦ ਉਹ ਮੌਤ ਮੌ- ਮਰ ਜਾਂਦੀ ਹੈ ਕੁੜੀ ਵਿਚਾਰੀ।
ਜਿਹੜਾ ਕਿ ਅੱਜ ਦੋ ਸਾਲ ਹੋ ਗਏ ਉਸ ਕੁ- ਨੂੰ ਇਸ ਦੁਨੀਆ ਚੋਂ ਗਿਆ ਨੂੰ। ਦੋ ਹਜ਼ਾਰ ਤੇਈ ਦਾ ਮਾਮਲਾ ਹੈ, ਜਨ ਅ, ਜੁਲਾਈ ਜੂਨ ਦੀ ਗੱਲ ਆ। ਉਹ ਅੱਜ ਬੰਦਾ ਜਸ਼ਨ ਗਿੱਲ ਜਿਹੜਾ ਕਿ ਅਰੈਸਟ ਨਹੀਂ ਕੀਤਾ ਪੁਲਿਸ ਨੇ, ਤੇ ਕੋਰਟ ਦੇ ਪੀਓ ਦੇ ਆਰਡਰ ਵੀ ਹੋ ਚੁੱਕੇ, ਤਾਂ ਵੀ ਅਰੈਸਟ ਨਹੀਂ ਕੀਤਾ, ਜਦ ਕਿ ਪੁਲਿਸ ਨੂੰ ਇਸ ਮਾਮਲੇ ਦਾ ਪੂਰਾ ਪਤਾ ਹੈ। ਪੁਲਿਸ ਅਧਿਕਾਰੀਆਂ ਨੇ ਉਲਟਾ ਕੁੜੀ ਦੇ ਫਾਦਰ ਸਾਹਿਬ ਨੂੰ ਡਰਾਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਗਿਆ ਵੀ ਤੂੰ ਫੈਸਲਾ ਕਰ ਲੈ, ਨਹੀਂ ਤਾਂ ਤੇਰਾ ਇਲਜ਼ਾਮ ਬੁਰਾ ਹੋਊਗਾ, ਤੇਰਾ ਕਾਊਂਟਰ ਕੀਤਾ ਜਾਊਗਾ ਤੇ ਤੈਨੂੰ ਚਿੱਟੇ ਦੇ ਕੇਸ 'ਚ ਅੰਦਰ ਫੜਾ ਦਿੱਤਾ ਜਾਊਗਾ, ਤੇਰੇ ਬੇਟੇ ਨਾਲ ਇਲਜ਼ਾਮ ਬੁਰਾ ਹੋਊਗਾ, ਤੂੰ ਫੈਸਲਾ ਕਰ ਲੈ। ਪਰ ਫਾਦਰ ਸਾਹਿਬ ਨੇ ਅੱਜ ਵਿਚਾਰਾ ਘਰ-ਬਾਰ gurdaspur ਛੱਡ ਕੇ ਕਿਤੇ ਦੂਜੀ ਜਗ੍ਹਾ ਸ਼ਿਫਟ ਹੋ ਜਾਂਦੇ ਨੇ। ਉਹ ਅੱਜ ਉੱਥੋਂ ਐਡੇ ਕੁ ਫੈਮਿਲੀ ਨੂੰ ਮਜਬੂਰ ਕਰ ਦਿੱਤਾ ਗਿਆ, ਉਹ ਫੈਮਿਲੀ ਆਪਣਾ ਰੋਟੀ ਦੀ ਖਾਣ, ਰੋਜੀ ਰੋਟੀ ਕਮਾਉਣ ਦੇ ਵਿਚਾਰੇ ਅੱਜ ਰਿਕਸ਼ਾ ਚਲਾ ਰਹੇ ਨੇ। ਦੱਸੋ, ਬਲਜਿੰਦਰ ਆ ਜਿਹੜਾ ਦੂਜਾ ਜਸ਼ਨ ਗਿੱਲ ਆਪ ਤਾਂ ਅੱਜ ਪੂਰੀ ਐਸ਼ ਦੀ ਜ਼ਿੰਦਗੀ ਜੀ ਰਿਹਾ, ਚਰਚ ਲਾ ਰਿਹਾ ਜੰਮੂ, ਕਦੇ gurdaspur. ਅੱਜ ਛੋਟਾ ਭਰਾ ਉਹਦਾ gurdaspur ਚਰਚ ਚਲਾ ਰਿਹਾ ਤੇ ਦੂਜਾ ਜਿਹੜਾ ਜਸ਼ਨ ਗਿੱਲ ਹੈ ਉਹ ਜੰਮੂ ਚਲਾ ਰਿਹਾ। ਮਤਲਬ ਪੁਲਿਸ ਨੂੰ ਉਹਦਾ ਪੂਰਾ ਪਤਾ ਹੈ ਵੀ ਕਰ ਕੀ ਰਿਹਾ। ਆਪਣੀ ਕੁੜੀ ਨੂੰ ਜੰਮੂ ਏਅਰਪੋਰਟ ਤੇ ਛੱਡਣ ਜਾਂਦਾ ਤੇ ਫਿਰ ਵੀ ਉਹਨੂੰ ਅਰੈਸਟ ਨਹੀਂ ਕੀਤਾ ਜਾਂਦਾ। ਜਦੋਂ ਉੱਥੇ ਜਾਂ ਕੋਸ਼ਿਸ਼ ਕਰਦੇ ਆ, ਇਹਨਾਂ ਨੂੰ ਡਰਾ ਧਮਕਾ ਕੇ ਬਾਹਰ ਭੇਜ ਦਿੰਦੇ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ। ਯਾਨੀ ਦੋ ਸਾਲ 'ਚ ਤੁਸੀਂ ਬੰਦਾ ਨਹੀਂ ਫੜਿਆ, ਜਦ ਕਿ ਤੁਸੀਂ ਬੰਦੇ ਦਾ ਸਾਰੀ ਹਿਸਟਰੀ ਤੁਹਾਨੂੰ ਪਤਾ ਹੈ। ਉਹ ਬ- ਅ, ਜਸ਼ਨ ਗਿੱਲ ਇਹ ਵੀ ਕਹਿੰਦਾ ਕਿ ਪੁਲਿਸ ਮੇਰਾ ਕੁਝ ਨਹੀਂ ਵਿਗਾੜ ਸਕਦੀ, ਜੋ ਤੁਸੀਂ ਕਰਨਾ ਕਰ ਲਓ, ਮੈਂ ਪੀਓ ਹੋ ਗਿਆ, ਮੈਂ ਬਾਹਰ ਚਲਾ ਜਾਵਾਂਗਾ ਤੇ ਤੁਸੀਂ ਮੈਨੂੰ ਫੜ ਕੇ ਦੇਖ ਲਓ। ਮਤਲਬ ਇਦਾਂ ਦੀਆਂ ਗੱਲਾਂ, ਡਰਾਣਾ ਧਮਕਾਣਾ, ਇਹ ਸਭ ਕੁਝ ਮਿਲੀ ਭੁਗਤ ਦੀਨਾਨਗਰ ਪੁਲਿਸ ਦੀ ਕਨਫਰਮ ਹੈ ਕਿ ਉਹਦੀ ਮਿਲੀ ਭੁਗਤ ਹੈ।
ਹੁਣ ਪਰਿਵਾਰ ਇੱਥੇ ਆਇਆ ਹੈ, ਅੱਗੇ ਹੁਣ ਇਹਨਾਂ ਦੇ ਕੀ ਮੰਗਾਂ ਨੇ, ਤੁਸੀਂ ਇਹਨਾਂ ਦੇ ਨਾਲ ਰਲ ਕੇ ਕੀ ਅੱਗੇ ਕਰ ਰਹੇ ਹੋ?
ਮੈਂ ਇਹਨਾਂ ਦੇ ਨਾਲ ਰਲ ਕੇ ਦੇਖੋ ਜੀ ਇੱਕ ਡੀਜੀਪੀ ਦਫ਼ਤਰ ਜਾਵਾਂਗੇ ਸੋਮਵਾਰ, ਉਹ ਤੋਂ ਬਾਅਦ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਵੀ ਸਾਡੇ ਨਾਲ ਆਹ ਕੁਝ ਹੋਇਆ। ਅਸੀਂ ਡੀਜੀਪੀ ਦੀ ਅਪਾਇੰਟਮੈਂਟ ਲਵਾਂਗੇ, ਉਹਨੂੰ ਜਾ ਕੇ ਮਿਲਾਂਗੇ, ਆਪਣੇ ਦੱਸਾਂਗੇ ਦੁੱਖ ਦਰਦ, ਕਿਉਂਕਿ ਜਿਹੜੇ ਉੱਥੋਂ ਦੇ ਨੀਚੇ ਅਧਿਕਾਰੀ ਨੇ ਉਹ ਅੱਗੇ ਗੱਲ ਆਉਣ ਹੀ ਨਹੀਂ ਦਿੰਦੇ। ਮੀਡੀਆ ਸਾਹਮਣੇ ਇਹਨੂੰ ਡਰਾਇਆ ਜਾਂਦਾ ਸੀ, ਅੱਜ ਮੀਡੀਆ ਸਾਹਮਣੇ ਗੱਲ ਆ ਗਈ ਤੇ ਅਸੀਂ ਸੋਮਵਾਰ, ਕੱਲ੍ਹ ਛੁੱਟੀ ਹੈ, ਤੇ ਸੋਮਵਾਰ ਜਾ ਕੇ ਡੀਜੀਪੀ ਸਾਹਿਬ ਨੂੰ ਮਿਲਾਂਗੇ ਤੇ ਉਹ ਤੋਂ ਬਾਅਦ ਹਾਈ ਕੋਰਟ ਦਾ ਰੁਖ ਕਰਾਂਗੇ, ਮਤਲਬ ਸੀਬੀਆਈ ਤੋਂ ਜਾਂਚ ਕਰਾਵਾਂਗੇ। ਜਿਹੜੀ ਐਫ ਆਈ ਆਰ ਹੈ, ਦੇਖੋ ਤਿੰਨ ਸੌ ਛਿਹੱਤਰ ਤਿੰਨ ਸੌ ਚਾਰ ਦੀ ਕੱਟੀ ਇਹਨਾਂ ਨੇ ਕਿ ਹਾਸ ਦਾ ਮਰਡਰ ਬਣਾਤਾ ਉਹਦਾ। ਦੇ ਯਾਰ ਜੇ ਹਾਸ ਦਾ ਮਰਡਰ ਤੇ ਫਿਰ ਤਿੰਨ ਸੌ ਛਿਹੱਤਰ ਲਾਈ ਕਿਉਂ? ਮਤਲਬ ਇਦਾਂ ਦੀ ਉਹਦੀ ਮਿਲੀ ਭੁਗਤ ਕਰਕੇ ਸਭ ਕੁਝ ਅੱਜ ਦੋ ਸਾਲ ਹੋ ਗਏ ਇਨਸਾਫ ਦੀ ਮੰਗ ਕਰਦੇ ਨੂੰ ਪਿਓ ਨੂੰ। ਉਹ ਦਰ ਦਰ ਦੀਆਂ ਠੋਕਰਾਂ ਖਾ ਕੇ ਅੱਜ ਚੁੱਪਚਾਪ ਘਰੇ ਬਹਿ ਗਏ ਸੀ ਵੀ ਮੈਨੂੰ ਇਨਸਾਫ ਕਿਤੋਂ ਮਿਲਣਾ ਨਹੀਂ ਹੈਗਾ। ਪਰ ਜਦੋਂ ਇਹ ਮੇਰੀ ਵੀਡੀਓ ਦੇਖਦੇ ਨੇ, ਮੈਂ ਆਪਣਾ ਨੰਬਰ ਦਿੱਤਾ ਸੀ ਕਿ ਚੈਨਲ ਰਾਹੀਂ ਮੇਰੇ ਨਾਲ ਸੰਪਰਕ ਕਰਦੇ ਨੇ, ਫਿਰ ਉਹ ਤੋਂ ਬਾਅਦ ਮੇਰੀ ਹੈਲਪ ਮੰਗਦੇ ਨੇ। ਅੱਜ ਇਹਨਾਂ ਨੂੰ ਮੈਂ ਇੱਥੇ ਤੱਕ ਲੈ ਕੇ ਆਇਆ, ਇਹਨਾਂ ਨੂੰ ਇਨਸਾਫ ਦਵਾ ਕੇ ਛੱਡਾਂਗਾ ਮੈਂ। ਉਹ ਬੰਦਾ ਦਸ ਤੋਂ ਬਾਰਾਂ ਦਿਨ ਚ ਉਹ ਜੇਲ੍ਹ ਚ ਜ਼ਰੂਰ ਜਾਏਗਾ, ਜਿੱਥੇ ਮਰਜ਼ੀ ਭੱਜ ਲੇ, ਮੈਂ ਇਹਨਾਂ ਦੇ ਨਾਲ ਖੜਾਂਗਾ ਮੋਢੇ ਨਾਲ ਮੋਢਾ ਲਾ ਕੇ।
ਅ, ਸੋ ਪਰਿਵਾਰਕ ਮੈਂਬਰ ਉਸ ਬੱਚੀ ਦੇ ਪਿਤਾ ਅ, ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਕਿੰਨੀ ਉਮਰ ਸੀ ਜੀ ਬੱਚੀ?
ਬਾਈ ਸਾਲ ਹੀ ਜੀ।
ਇਹ ਹੋਇਆ ਕੀ, ਘਟਨਾਕ੍ਰਮ ਕਿਵੇਂ ਸੀ, ਤੁਸੀਂ ਉਹਨਾਂ ਦੇ ਸਬੰਧ ਚ ਕਿਵੇਂ ਆਏ?
ਉਹ ਜੀ ਜਸ਼ਨ ਗਿੱਲ ਪਿੰਡ ਅੱਬਲ ਖੈਰ ਵਾਲਾ, ਅੱਬਲ ਖੈਰ ਆਪਣੇ ਘਰ ਵਿੱਚ ਹੀ ਚਰਚ ਲਾਉਂਦਾ ਸੀ ਤੇ ਸਾਡੇ ਨਾਲ ਹੀ ਕੋਈ ਦੋ ਤਿੰਨ ਘਰ ਛੱਡ ਕੇ ਸੀ ਜੀ।
ਅੱਛਾ ਜੀ,
ਤੇ ਕਹਿੰਦਾ ਜੀ ਉਹਦੀ ਮਾਂ ਵੀ ਆਉਂਦੀ ਰਹੀ ਆ ਤੇ ਉਹਨਾਂ ਨੇ ਕਹਿਣਾ ਵੀ ਤੁਸੀਂ ਸਾਡੇ ਚਰਚ ਕਿਉਂ ਨਹੀਂ ਆਉਂਦੇ, ਸਾਡੇ ਚਰਚ ਆਇਆ ਕਰੋ, ਤੁਸੀਂ ਉੱਥੇ ਬਾਹਰ ਜਾਂਦੇ ਜੀ। ਤੇ ਇਸ ਤਰ੍ਹਾਂ ਹੀ ਇਹਨਾਂ ਦੇ ਆ ਗਏ ਜੀ ਆਪਾਂ ਗੱਲਾਂ ਵਿੱਚ ਹੀ ਜੀ, ਤੇ ਇੱਥੇ ਜਾਣ ਲੱਗ ਪਏ। ਇੱਥੇ ਜਾਣ ਨਾਲ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਕੰਜਰਾਂ ਨੇ ਆਹ ਕੰਮ ਕਰਨਾ ਜੀ।
ਤੁਹਾਡੀ ਕੋਈ ਰਿਸ਼ਤੇਦਾਰੀ ਵੀ ਹੈ?
ਮੇਰਾ ਚਾਚਾ ਲੱਗਦਾ ਸ਼ਰੀਕੇ ਚੋਂ ਜੀ।
ਤੁਸੀਂ ਜਦੋਂ ਤੁਹਾਨੂੰ ਪਤਾ ਲੱਗਿਆ, ਤੁਸੀਂ ਸਵਾਲ ਨਹੀਂ ਕੀਤਾ ਕਿ ਰਿਸ਼ਤੇਦਾਰੀ 'ਚ ਤੂੰ ਤਾਂ ਵੱਡੀ ਉਮਰ ਤੇ ਬੱਚੀ ਦਾ ਦਾਦੇ ਦੀ ਜਿਹੜੀ ਜਗ੍ਹਾ ਤੇ ਗਿਆ, ਕਿ ਤੈਨੂੰ ਸ਼ਰਮ ਨਹੀਂ ਆਈ?
ਨਹੀਂ ਜੀ, ਉਦੋਂ ਜਦੋਂ ਸਾਨੂੰ ਪਤਾ ਲੱਗਾ ਉਦੋਂ ਸਾਡੇ ਘਰ ਨਹੀਂ ਆਉਂਦਾ ਰਿਹਾ ਤੇ ਦਾਏਂ ਬਾਏਂ ਤੇ ਉਹ ਆਪਣੇ ਭਰਾ ਸਰਪੰਚ ਨੂੰ ਭੇਜਦਾ ਰਿਹਾ ਵਾ। ਹਾਂਜੀ, ਉਹ ਹਾਂਜੀ।
ਹੋਇਆ ਕੀ ਸੀ? ਤੁਹਾਨੂੰ ਪਤਾ ਕਿਵੇਂ ਲੱਗਿਆ ਜਾਂ ਬੱਚੀ ਨੇ ਪਰਿਵਾਰ 'ਚ ਦੱਸਿਆ ਕਿਹਨੂੰ ਕਿ ਮੇਰੇ ਨਾਲ ਇਦਾਂ ਹੋਇਆ?
ਉਹਨੇ ਆਪਣੀ ਛੋਟੀ ਭੈਣ ਨੂੰ ਦੱਸਿਆ ਸੀ ਜੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਮੇਰੇ ਨਾਲ ਪਾਸਟਰ ਨੇ ਜ਼ਬਰ ਜਨਾਹ ਕਰਦਾ ਵਾ ਤੇ ਮਤਲਬ ਵੀ ਮੈਂ ਦੱਸਣਾ ਚਾਹੁੰਦੀ ਹਾਂ ਮੰਮੀ ਪਾਪਾ ਨੂੰ, ਤੇ ਉਹ ਕਹਿੰਦਾ ਜੇ ਤੂੰ ਦੱਸਿਆ ਤੇ ਮੈਂ ਤੇਰੇ ਪਿਓ ਨੂੰ ਤੇ ਤੇਰੇ ਭਰਾ ਨੂੰ ਮਰਵਾ ਦਿਆਂਗਾ। ਤੇ ਉਹਨੇ ਫਿਰ ਬੇਟੀ ਨੇ ਵੀ ਡਰਦੀ ਡਰਦੀ ਨੇ ਛੋਟੀ ਨੇ ਬਾਅਦ ਚੋਂ ਗੱਲ ਕੀਤੀ। ਤੇ ਜਦੋਂ ਬੇਟੀ ਮਤਲਬ ਵੀ ਇਹ ਲੈ ਗਏ ਅਬੋਰਸ਼ਨ ਕਰਾਉਣ ਵਾਸਤੇ ਪਿੰਡ ਗੋਤ ਖੋਖਰ ਦੀ ਕਲ।
ਇਹ ਇਹ ਖੁਦ ਪਾਸਟਰ ਖੁਦ ਹੀ ਲੈ ਕੇ ਗਿਆ?
ਹਾਂਜੀ, ਪਾਸਟਰ ਨੇ ਲੈ ਕੇ ਗਿਆ ਜੀ। ਇਹਦੇ ਨਾਲ ਇਹਦੇ ਚਾਚੇ ਦੇ ਮੁੰਡੇ ਸੀ ਤੇ ਨਾਲ ਇਹਦੀ ਇੱਕ ਭਤੀਜੀ ਆ ਡਾਕਟਰ ਰੂਬੀ, ਉਹ ਹੀ ਨਾਲ। ਤੇ ਉੱਥੇ ਲੈ ਗਿਆ ਜੀ ਗੋਤ ਖੋਖਰ ਤੇ ਉੱਥੇ ਕੁਲਵੰਤ ਕੌਰ ਨਰਸ ਆ ਜੀ, ਉਹ ਘਰ ਆਪਣੇ ਜੀ ਕੰਮ ਕਰਦੀ ਆ ਦਾਈ ਵਾਂਗੂ ਜਿਸ ਤਰ੍ਹਾਂ। ਤੇ ਉੱਥੇ ਜਾ ਕੇ ਇਹਨਾਂ ਨੇ ਕਰਾਤਾ। ਤੇ ਬੇਟੀ ਨੂੰ ਜਦੋਂ ਇਹ ਘਰ ਛੱਡ ਕੇ ਗਏ ਆ ਤੇ ਬਾਅਦ 'ਚ ਉਹਨੂੰ ਤਕਲੀਫ ਹੋਈ ਆ, ਦਰਦ ਹੋਈ ਆ, ਤੇ ਉਹਨੇ ਕਿਹਾ ਵੀ ਮੇਰੇ ਦਰਦ ਹੁੰਦੀ ਆ ਪੇਟ 'ਚ ਆਪਣੀ ਮਾਂ ਨੂੰ। ਤੇ ਮਾਂ ਉਹਦੀ ਕਹਿੰਦੀ ਵੀ ਇਹਦੇ ਦਰਦ ਹੋਣ ਡਈ ਆ ਤੇ ਦਵਾਈ ਲੈ ਆਈਏ। ਮੈਂ ਕਿਹਾ ਚਲੋ ਆਪਾਂ, ਕਹਿੰਦੀ ਚੱਲ ਸਰਕਾਰੀ ਹੋਸਪਿਟਲ ਹੀ ਚੱਲ ਜਾਂਦੇ, ਬੱਬਰੀ ਆਪਾਂ ਲੈ ਗਏ ਰਾਤ। ਤੇ ਕਿਉਂਕਿ ਉਸ ਟਾਈਮ ਡਾਕਟਰ ਤੇ ਪ੍ਰਾਈਵੇਟ ਤੇ ਹੈ ਨਹੀਂ ਸੀ, ਤੇ ਆਪਾਂ ਸਰਕਾਰੀ ਹੋਸਪਿਟਲ ਰਾਤ ਲੈ ਗਏ। ਤੇ ਉੱਥੇ ਜਾ ਕੇ ਉਹਨਾਂ ਨੇ ਐਡਮਿਟ ਕਰ ਲਿਆ ਬੇਟੀ ਨੂੰ, ਟੈਸਟ ਕੀਤੇ ਤੇ ਕਹਿੰਦੇ ਇਨਫੈਕਸ਼ਨ ਆ ਬੇਟੀ ਦੀ। ਤੇ ਬਾਅਦ ਚੋਂ ਜੀ ਇਹ ਰਾਤ ਦਵਾਈਆਂ ਦਿੱਤੀਆਂ ਤੇ ਡਾਕਟਰ ਨੇ ਕਿਹਾ ਵੀ ਅਲਟਰਾਸਾਊਂਡ ਕਰਨਾ ਵਾ ਤੇ ਇਹ ਹੁਣ ਸਵੇਰੇ ਹੋਣਾ ਵਾ। ਆਪਾਂ ਠੀਕ ਆ ਜੀ। ਉਹ ਡਾਕਟਰ ਸਾਹਿਬ ਬਦਲ ਗਏ ਤੇ ਉਹਦੀ ਜਗ੍ਹਾ ਤੇ ਦੂਸਰੀ ਡਿਊਟੀ ਜਿਹੜੀ ਸੀ ਰਚਨਾ ਬਾਵਾ ਆ ਗਈ। ਤੇ ਉੱਥੇ ਪੁੱਜ ਗਿਆ ਪਾਸਟਰ ਜਸ਼ਨ ਗਿੱਲ ਤੇ ਜਸ਼ਨ ਗਿੱਲ ਦਾ ਭਰਾ ਸਰਪੰਚ ਡੈਨੀਅਲ ਗਿੱਲ ਤੇ ਇੱਕ ਅਣਪਛਾਤਾ ਵਿਅਕਤੀ ਸੀ ਜੀ। ਇਹਨਾਂ ਨੇ ਜਾ ਕੇ ਡਾਕਟਰ ਰਚਨਾ ਬਾਵਾ ਨੂੰ ਮਿਲੇ ਅੰਦਰ, ਇਹਨਾਂ ਨੇ ਬੇਟੀ ਦੀ ਉੱਥੋਂ ਛੁੱਟੀ ਕਰਾਤੀ ਹੈ ਜੀ ਹੋਸਪਿਟਲ ਚੋਂ।
ਅੱਛਾ,
ਛੁੱਟੀ ਕਰਾਤੀ ਆ ਤੇ ਉਹਨਾਂ ਨੇ ਦਵਾਈਆਂ ਦੋ ਤਿੰਨ ਦਿਨ ਦੀਆਂ ਦਿੱਤੀਆਂ ਤੇ ਘ- ਕਹਿੰਦੇ ਘਰ ਲੈ ਜਾਓ, ਬੇਟੀ ਤੁਹਾਡੀ ਠੀਕ ਆ ਬਿਲਕੁਲ ਹੀ। ਤੇ ਸਾਨੂੰ ਹੁਣ ਪਤਾ ਨਹੀਂ ਸੀ ਜੀ ਵੀ ਅਬੋਰਸ਼ਨ ਹੋਇਆ ਦਾ ਵਾ, ਆਪਾਂ ਘਰ ਲਿਆਂਦੀ। ਘਰ ਲਿਆਉਣ ਤੋਂ ਬਾਅਦ ਬੇਟੀ ਨੂੰ ਉਹ ਜਿਹੜੀਆਂ ਦਵਾਈਆਂ ਖਤਮ ਹੋਈਆਂ ਤੇ ਫਿਰ ਦਰਦ ਹੋਣ ਲੱਗ ਪਈ ਬੇਟੀ ਦੇ। ਦਰਦ ਹੋਈ ਤੇ ਘਰ ਦੀ ਕਹਿੰਦੀ ਵੀ ਡਾਕਟਰ ਨੇ ਅਲਟਰਾਸਾਊਂਡ ਕਿਹਾ ਦਾ ਵੀ ਐਵੇਂ ਦੂਜੇ ਕੁ ਦਿਨ ਕਹਿ ਦਿੰਦੀ ਮੇਰੇ ਦਰਦ ਹੁੰਦੀ ਆ, ਤੇ ਮੈਂ ਇਹਦਾ ਅਲਟਰਾਸਾਊਂਡ ਡਾਕਟਰ ਨੇ ਕਿਹਾ ਦਾ ਆਪਾਂ ਅਲਟਰਾਸਾਊਂਡ ਪ੍ਰਾਈਵੇਟ ਹੀ ਕਰਾ ਲੈਂਦੇ ਹਾਂ। ਮੈਂ ਕਿਹਾ ਚਲੋ ਕੋਈ ਨਹੀਂ ਜੀ। ਘਰ ਦੀ ਨੂੰ ਮੈਂ ਕਿਹਾ ਚਲੋ ਤੁਸੀਂ ਅਲਟਰਾਸਾਊਂਡ ਕਰਾ ਲਓ ਤੇ ਮੈਂ ਕੰਮ ਤੇ ਚਲ ਗਿਆ।
ਅੱਛਾ ਜੀ,
ਤੇ ਸ਼ਾਮ ਨੂੰ ਘਰ ਦੇ ਅਲਟਰਾਸਾਊਂਡ ਕਰਾਉਣ ਗਏ ਆ ਤਿੰਨ ਚਾਰ ਵਜੇ ਨਾਲ, ਤੇ ਇਹ ਉੱਥੇ ਵੀ ਮਗਰੇ ਪੁੱਜ ਗਿਆ ਜੀ ਇਹ ਪਾਸਟਰ।
ਅੱਛਾ ਜੀ, ਹਸਪਤਾਲ।
ਹਾਂਜੀ, ਜਸ਼ਨ ਗਿੱਲ। ਉਹ ਹਾਂਜੀ, ਜਿੱਥੇ ਅਲਟਰਾਸਾਊਂਡ ਕਰਾਉਣ ਗਏ ਆ ਹਸਪੀਟਲ। ਤੇ ਘਰਦਿਆਂ ਨੇ ਕਿਹਾ ਵੀ ਤੁਸੀਂ ਇੱਧਰ ਕਿੱਧਰ ਆਏ ਜੇ? ਕਹਿੰਦਾ ਨਹੀਂ ਨਹੀਂ, ਮੈਂ ਤੇ ਵੈਸੇ ਆਇਆ ਜੀ, ਤੁਹਾਡੀ ਬੇਟੀ ਨੂੰ ਕੋਈ ਨਹੀਂ ਆ ਉਹੋ ਜਿਹੀ ਗੱਲ, ਇਹਨੂੰ ਸ਼ੈਤਾਨੀ ਨੁਕਸਾ ਤੇ ਮੈਂ ਦੁਆ ਕਰ ਪ੍ਰੇਅਰ ਕਰਾਂਗਾ ਤੇ ਠੀਕ ਹੋ ਜਾਣੀ ਆ, ਤੈਨੂੰ ਘਰ ਲੈ ਕੇ ਆਓ।
ਅੱਛਾ ਜੀ।
ਹਾਂਜੀ, ਤੇ ਘਰ ਦੇ ਕਹਿੰਦੇ ਤੂੰ ਜਾ, ਆਪਾਂ ਆਪੇ ਇਲਾਜ ਕਰਾ ਲੈਂਦੇ ਹਾਂ, ਤੂੰ ਜੋ ਸਾਨੂੰ ਵੇਖ ਲੈਂਦੇ ਵੀ ਗੱਲ ਕੀ ਆ, ਉਹ ਦਰਦ ਕਹਿਣ ਦੀ ਆ ਤੇ ਆਪਾਂ ਤੇ ਅਲਟਰਾਸਾਊਂਡ ਡਾਕਟਰ ਨੇ ਲਿਖਿਆ ਦਾ ਵਾ ਤੇ ਆਪਾਂ ਅਲਟਰਾਸਾਊਂਡ ਕਰਾਉਣਾ ਵਾ। ਤੇ ਅਲਟਰਾਸਾਊਂਡ ਕਰਾਇਆ ਤੇ ਉੱਥੇ ਡਾਕਟਰ ਨੇ ਘਰਦਿਆਂ ਨੂੰ ਜਦੋਂ ਦੱਸਿਆ ਤੇ ਘਰਦਿਆਂ ਦੇ ਚਵਾਰਿਆਂ ਦੇ ਰੋਣ ਲੱਗ ਪਏ ਵੀ ਕੀ ਬਣਿਆ ਹਾਲ। ਫਿਰ ਬਾਅਦ ਚੋਂ ਘਰਦਿਆਂ ਨੇ ਜਦੋਂ ਪਤਾ ਲੱਗਾ, ਘਰਦਿਆਂ ਨੇ ਪੁੱਛਿਆ ਤੇ ਪਾਸਟਰ ਵੀ ਉੱਥੇ ਹੀ, ਉਹਨੇ ਚਵਾਰੀ ਨੇ ਡਰਦੀ ਬੋਲੇ ਨਾ ਫਿਰ ਕੁੜੀ। ਫਿਰ ਜਦੋਂ ਆਪਾਂ ਰਾਤ ਜਦੋਂ ਮੈਨੂੰ ਪਤਾ ਲੱਗਾ, ਘਰਦਿਆਂ ਨੇ ਮੈਨੂੰ ਫੋਨ ਕੀਤਾ ਵੀ ਆਹ ਗੱਲਬਾਤ ਹੋ ਗਈ ਦੀ ਆ ਤੇ ਛੇਤੀ ਆਓ, ਕੁੜੀ ਜ਼ਿਆਦਾ ਠੀਕ ਨਹੀਂ ਆ। ਪਹਿਲੇ ਨਹੀਂ ਮੈਨੂੰ ਘਰਦਿਆਂ ਨੇ ਗੱਲ ਦੱਸੀ ਵੀ ਕੀ ਗੱਲ, ਕਹਿੰਦੇ ਵੀ ਕੁੜੀ ਜ਼ਿਆਦਾ ਠੀਕ ਨਹੀਂ ਆ ਤੇ ਘਰ ਜਲਦੀ ਆਇਓ ਤੇ ਗੱਡੀ ਕੋਈ ਕਰਾ ਕੇ ਲਿਆਇਓ, ਹੌਸਪੀਟਲ ਜਾਣਾ ਪੈਣਾ ਵਾ ਜੰਮੂ ਆਪਣੇ ਇੱਥੇ ਅੰਮ੍ਰਿਤਸਰ।
ਅੱਛਾ ਅੱਛਾ।
ਤੇ ਮੈਂ ਕਿਹਾ ਚਲੋ ਠੀਕ ਆ, ਮੈਂ ਗੱਡੀ ਲੈ ਕੇ ਆਇਆ ਤੇ ਆਪਾਂ ਅੰਮ੍ਰਿਤਸਰ ਲੈ ਗਏ ਹਾਂ। ਤੇ ਅੰਮ੍ਰਿਤਸਰ ਖੜਿਆ ਤੇ ਫਿਰ ਘਰਦਿਆਂ ਨੇ ਮੈਨੂੰ ਉੱਥੇ ਜਦੋਂ ਡਾਕਟਰਾਂ ਨੇ ਇਲਾਜ ਕੀਤਾ ਤੇ ਮੈਨੂੰ ਪਤਾ ਲੱਗਾ ਵੀ ਆਹ ਗੱਲ ਹੋ ਗਈ ਹੈ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਪਾਸਟਰ ਨਾਲ ਜਾਂ ਪਿੰਡ ਦੇ ਤੁਹਾਡੀ ਜਿਹੜੀ ਮਸੀਹੀ ਭਾਈਚਾਰੇ ਦੇ ਕੋਈ ਮੋਹਤਬਾਰ ਨੇ, ਉਹਨਾਂ ਨਾਲ ਸੰਬੰਧ ਕੰਟੈਕਟ ਕੀਤਾ ਕਿ ਇਹ ਸਾਡੇ ਪਰਿਵਾਰ ਨਾਲ ਤਾਂ ਇਹ ਧੱਕਾ ਹੋਇਆ?
ਮੈਂ ਹਾਂਜੀ ਜੀ, ਮੈਂ ਪਿੰਡ ਵਿੱਚ ਦੇਖੋ ਜੀ, ਆਪਣੇ ਪਿੰਡ ਦੇ ਘਰਾਂ ਵਿੱਚ ਗਿਆ ਜੀ, ਜਿਹੜੇ ਮੇਰੇ ਆਪਣੇ ਸੀ ਉਹਨਾਂ ਨੂੰ ਵੀ ਮੈਂ ਕਿਹਾ, ਪਰ ਕਿਸੇ ਨੇ ਕੋਈ ਮੇਰੀ ਹੈਲਪ ਨਹੀਂ ਕੀਤੀ, ਕੋਈ ਤੁਰਿਆ ਨਹੀਂ ਨਾਲ ਜੀ। ਫਿਰ ਜਿਹੜੇ ਸਾਡੇ ਮਸੀਹ ਆਗੂ ਸੀ, ਜਿਸ ਤਰ੍ਹਾਂ ਮਨਾਵਰ ਮਸੀਹ ਜੀ ਤੇ ਹੋਰ ਹੀ ਕਈ ਮਸੀਹ ਆਗੂ ਉੱਠੇ, ਹੋਰ ਵੀ ਆਏ ਜੀ, ਤੇ ਮੈਂ ਉਹਨਾਂ ਨੂੰ ਵੀ ਕਿਹਾ, ਉਹ ਕਹਿੰਦੇ ਜੇ ਤੂੰ ਪਾਸਟਰ ਸ਼ਬਦ ਦਾ ਇਸਤੇਮਾਲ ਕਰੇਂਗਾ ਤੇ ਤੇਰੀ ਆਪਾਂ ਤੈਨੂੰ ਧਰਮ ਵਿੱਚੋਂ ਵੀ ਬਾਹਰ ਕੱਢ ਦਿਆਂਗੇ।
ਤੁਸੀਂ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਮੈਂ ਤਾਂ ਆਪਣੀ ਧੀ ਦਾ ਇਨਸਾਫ ਲੈਣਾ?
ਮੈਂ ਤਾਂ ਉਹਨਾਂ ਨੂੰ ਇਹ ਕਿਹਾ ਸੀ, ਕਹਿੰਦੇ ਵੀ ਨਹੀਂ, ਜੇ ਤੂੰ ਇਹ ਕਹਿੰਦਾ ਤੇ ਕ੍ਰਿਸਚਨਾਂ ਉੱਤੇ ਬੜੀ ਤਗੜੀ ਗੱਲ ਹੁੰਦੀ ਆ। ਕਹਿੰਦੇ ਤੁਸੀਂ ਇਹ ਗੱਲ ਨਹੀਂ ਸੋਚਦੇ ਵੀ ਕ੍ਰਿਸਚਨਾਂ ਉੱਤੇ ਬੜੀ ਤਗੜੀ ਗੱਲ ਹੁੰਦੀ ਆ। ਤੇ ਮੈਂ ਕਿਹਾ ਜਦ ਆਉਂਦੀ ਆ ਗੱਲ ਜਿੰਨਾਂ ਉੱਤੇ ਆਉਂਦੀ ਆ ਉਹਦੇ ਉੱਤੇ ਆਉਂਦੀ ਆ, ਕਿ ਮੈਂ ਕ੍ਰਿਸਚਨ ਥੋੜ੍ਹਾ ਦੇਖਾਂਗਾ। ਮੈਂ ਪਾਸਟਰ, ਜਿਹਦੇ ਪਾਸਟਰ ਨੇ ਗਲਤ ਕੰਮ ਕੀਤਾ ਤੇ ਮੈਂ ਉਹਨੂੰ ਕਿਸ ਤਰ੍ਹਾਂ ਪਾਸਟਰ ਨਾ ਕਵਾਂ ਮੈਂ।
ਤੇ ਫਿਰ ਇਸ ਤਰ੍ਹਾਂ ਕਰਦੇ ਕਰਾਉਂਦੇ ਜੀ, ਤੇ ਇੱਕ ਸਾਡੇ ਪਾਸਟਰ ਸਾਹਿਬ ਹੋਰ ਆ ਜੀ, ਜਿਨ੍ਹਾਂ ਦਾ ਮੈਂ ਦੇਣ ਨਹੀਂ ਦੇ ਸਕਦਾ ਜੀ। ਉਹਨਾਂ ਨੇ ਫਿਰ ਉਹਨਾਂ ਨੂੰ ਪਾਸਟਰਾਂ ਦੂਜਿਆਂ ਨੂੰ ਕਹਿੰਦੇ ਵੀ ਇਹਨੂੰ ਕਿਉਂ ਤੁਸੀਂ ਧਰਮ ਵਿੱਚੋਂ ਬਾਹਰ ਕੱਢੋਗੇ, ਵੀ ਤੁਸੀਂ ਹੁੰਦੇ ਕੌਣ ਜੇ? ਕਹਿੰਦਾ ਕਹਿੰਦਾ ਇਹ ਬੰਦੇ ਨਾਲ ਬੇਇਨਸਾਫੀ ਹੋਈ ਆ, ਉਹਨੂੰ ਧਰਮ ਵਿੱਚੋਂ ਬਾਹਰ ਕੱਢਣਾ ਚਾਹੀਦਾ ਸੀ ਕਿ ਇਹਨੂੰ ਕੱਢੋਗੇ, ਉਹਦੀ ਬੇਟੀ ਨਾਲ ਇੰਨਾ ਕੁਝ ਕੀਤਾ। ਤੇ ਫਿਰ ਉਹਨਾਂ ਦੇ ਕਹਿਣ ਤੇ ਥੋੜ੍ਹਾ ਉਹ ਰੁਕੇ, ਨਹੀਂ ਤਾਂ ਕਹਿੰਦੇ ਸੀ ਵੀ ਇਹਨੂੰ ਧਰਮ ਵਿੱਚੋਂ ਵੀ, ਵੀ ਈਸਾਈ ਕ੍ਰਿਸਚਨ ਵਿੱਚੋਂ ਵੀ ਆਪਾਂ ਬਾਹਰ ਕੱਢ ਦੇਣਾ ਵਾ ਜੀ। ਤੇ
ਫਿਰ ਉਸ ਤੋਂ ਬਾਅਦ ਤੁਸੀਂ ਥਾਣੇ ਗਏ, ਕੰਪਲੇਂਟ ਕੀਤੀ, ਮੈਨੂੰ ਇਹ ਪਤਾ ਲੱਗਿਆ ਕਿ ਜਿਹੜੇ ਧਾਰਾਵਾਂ ਲੱਗ ਕੇ ਪਰਚਾ ਦਰਜ ਹੋਣਾ ਸੀ, ਉਹ ਵੀ ਧਾਰਾਵਾਂ ਵੀ ਨਹੀਂ ਲੱਗੀਆਂ।
ਹਾਂਜੀ ਜੀ, ਨਹੀਂ ਲਾਈਆਂ ਜੀ। ਫਿਰ ਮੈਂ ਐਸਐਸਪੀ ਤੱਕ ਵੀ ਪਹੁੰਚ ਕੀਤੀ ਸੀ ਜੀ, ਤੇ ਐਸਐਸਪੀ ਕਹਿੰਦਾ ਜਿਹੜੀਆਂ ਧਾਰਾਂ ਮੈਂ ਲਾਈਆਂ ਤੂੰ ਤੈਨੂੰ ਪਤਾ ਕਿ ਜਾਂ ਮੈਨੂੰ ਪਤਾ ਵਾ? ਤੇ ਮੈਂ ਗਰੀਬ ਬੰਦਾ ਜੀ, ਮੈਂ ਠੀਕ ਆ ਜੀ, ਤੁਹਾਨੂੰ ਪਤਾ ਜੀ, ਫਿਰ ਮੈਂ ਕਹਿ ਸਕਦਾ ਜੀ। ਤੇ ਮੈਂ ਆ ਜਾਂਦਾ ਰਿਹਾ ਜੀ ਫਿਰ।
ਇਹ ਜਸ਼ਨ, ਮੈਨੂੰ ਪਤਾ ਲੱਗਿਆ ਜਿਹੜਾ ਪਾਸਟਰ ਹੈ ਇਹ, ਉਹ ਇਸ ਤੋਂ ਬਾਅਦ ਜਦੋਂ ਪਰਚਾ ਦਰਜ ਹੋਇਆ ਸਾਰਾ, ਉਸ ਤੋਂ ਬਾਅਦ ਹੁਣ ਵੀ ਖੁੱਲ੍ਹੇ ਆਮ ਸ਼ਰੇਆਮ ਫਿਰ ਰਿਹਾ ਉੱਥੇ?
ਹੁਣ ਵੀ ਸ਼ਰੇਆਮ ਹੈ ਜੀ। ਪਹਿਲੇ ਤੇ ਮੈਨੂੰ ਪਤਾ ਲੱਗਾ ਜੀ ਅੰਮ੍ਰਿਤਸਰ ਵੀ ਰਹਿ ਕੇ ਗਿਆ ਜੀ ਉਹ, ਅੰਮ੍ਰਿਤਸਰ ਵੀ ਚਰਚ ਬਣਾਇਆ ਸੀ ਇਹਨਾਂ ਨੇ, ਉੱਥੇ ਲਾਉਂਦੇ ਰਿਹਾ। ਤੇ ਹੁਣ ਉੱਥੋਂ ਛੱਡ ਕੇ ਤੇ ਹੁਣ ਆਪਣੇ ਜੰਮੂ ਰਹਿ ਰਿਹਾ ਜੀ ਸ਼ਰੇਆਮ। ਉਹ ਆਪਣੇ ਇੰਸਟਾਗ੍ਰਾਮ ਤੇ ਫੋਟੋਆਂ ਪਾਉਂਦਾ ਵਾ। ਏਅਰਪੋਰਟ ਤੇ ਆਪਣੀ ਉਹ ਭਤੀਜੀ ਨੂੰ ਛੱਡਣ ਗਿਆ ਸੀ ਜੀ, ਤੇ ਉੱਥੇ ਉਹਨੇ ਫੋਟੋਆਂ ਸ਼ੇਅਰ ਕੀਤੀਆਂ ਸੀ ਵੀ, ਤੇ ਉਹ ਅੱਗੋਂ ਕਹਿੰਦੇ ਆ ਵੀ ਸਾਡੀ ਤੇ ਪੁਲਿਸ ਸਾਡੇ ਨਾਲ ਆ। ਪੁਲਿਸ ਵਾਲੇ ਕਹਿੰਦੇ ਵੀ ਰਾਜੀਨਾਮਾ ਮੈਨੂੰ ਕਰ ਲਾ, ਤੇ ਮੈਂ ਕਿਹਾ ਜੀ ਮੈਂ ਨਹੀਂ ਰਾਜੀਨਾਮਾ ਕਰਨਾ। ਜੇ ਮੈਂ ਅੱਜ ਵੀ ਐਸ ਐਚ ਓ ਸਾਹਿਬ ਕੋਲੋਂ ਜਾਂਦਾ ਵਾਂ, ਉਹਨਾਂ ਨੂੰ ਦੱਸਿਆ ਵੀ ਆਹ ਦੇਖੋ ਜੀ ਪੀਓ ਬੰਦਾ ਵਾ ਤੇ ਇਹ ਬੰਦਾ ਫਲਾਣੀ ਜਗ੍ਹਾ ਤੇ ਫਿਰਨ ਡਿਆ, ਮੇਰੇ ਨਾਲ ਚਲੋ ਅਰੈਸਟ ਕਰੀਏ। ਤੇ ਮੇਰੀ ਕੋਈ ਸੁਣਵਾਈ ਨਹੀਂ ਆ। ਮੈਨੂੰ ਦੋ ਦੋ ਤਿੰਨ ਤਿੰਨ ਘੰਟੇ ਥਾਣੇ ਦੇ ਅੰਦਰ ਬਹਾਲ ਲੈਂਦੇ ਆ ਤੇ ਬਾਅਦ ਚੋਂ ਮੈਨੂੰ ਕਹਿੰਦੇ ਚਲੋ ਜਾਓ ਜੀ। ਹਾਂਜੀ।
ਇੱਕ ਬਾਈ ਸਾਲ ਦੀ ਧੀ ਜਦੋਂ ਜਵਾਨ ਹੁੰਦੀ ਹੈ, ਪਿਓ ਦੇ ਹਾਣ ਦੀ ਹੁੰਦੀ ਹੈ, ਪਿਓ ਦੇ ਬਹੁਤ ਸਾਰੇ ਸੁਪਨੇ ਹੁੰਦੇ ਨੇ, ਮੇਰੀ ਧੀ ਨੇ ਪੜ੍ਹਨਾ, ਅੱਗੇ ਕੁਝ ਬਣਨਾ। ਸੁਪਨੇ ਰਹਿ ਗਏ ਸਾਰੇ?
ਰਹਿ ਗਏ ਜੀ।
ਤੁਸੀਂ ਆਪਣਾ ਘਰ ਪਰਿਵਾਰ ਵੀ ਛੱਡਿਆ, ਪਿੰਡ ਵੀ ਛੱਡਿਆ, ਘਰ ਮਕਾਨ ਵੀ ਤੁਸੀਂ ਵੇਚਿਆ ਸਿਰਫ ਧੀ ਦਾ ਕੇਸ ਲੜਨ ਵਾਸਤੇ।
ਹਾਂਜੀ, ਧੀ ਦਾ ਕੇਸ ਲੜਨ ਵਾਸਤੇ ਜੀ, ਉਹਨੂੰ ਇਨਸਾਫ ਦਿਵਾਉਣਾ ਮੈਂ ਬਸ। ਮੇਰੀ ਧੀ ਨੂੰ ਇਨਸਾਫ ਨਾ ਮਿਲਿਆ ਨਾ, ਤੇ ਜਿੰਨੇ ਪੁਲਿਸ ਵਾਲੇ ਅਫਸਰ ਵੱਡੇ ਆ ਜੀ, ਜਿਨ੍ਹਾਂ ਨੇ ਮੈਨੂੰ ਡਰਾਇਆ ਧਮਕਾਇਆ ਜੀ, ਮੈਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਆਤਮ ਹੱਤਿਆ ਕਰ ਜਾਣੀ। ਇੰਨਾ ਮੈਂ ਦੁਖੀ ਇਹਨਾਂ ਤੋਂ।
ਕਿਉਂਕਿ ਮੈਨੂੰ ਦਬਕੇ ਬਾਰੇ ਮਾਰਿਆ ਇਹਨਾਂ ਨੇ। ਹਾਂਜੀ।
ਸੋ ਇਹ ਇੱਕ ਬਾਈ ਸਾਲ ਦੀ ਅ, ਧੀ ਦੇ ਪਿਤਾ ਦਾ ਦੁੱਖ ਹੈ ਜੋ ਆਪਣੀ ਬਾਈ ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣ ਲਈ ਦਰ-ਬਦਰ ਭਟਕ ਰਿਹਾ ਹੈ। ਪੁਲਿਸ ਅਫਸਰ ਅ, ਜਿੱਥੇ ਜਾ ਕੇ ਇਨਸਾਫ ਦੀ ਗੁਹਾਰ ਲਾਈ ਜਾਂਦੀ ਹੈ ਤੇ ਵਿਸ਼ਵਾਸ ਰੱਖਿਆ ਜਾਂਦਾ ਹੈ ਕਿ ਇਹ ਪੁਲਿਸ ਮੁਲਾਜ਼ਮ, ਇਹ ਪੁਲਿਸ ਤੰਤਰ ਸਾਨੂੰ ਇਨਸਾਫ ਦੇਵੇਗਾ, ਪਰ ਉਸੇ ਪੁਲਿਸ ਤੰਤਰ ਦੇ ਗੇੜੇ ਕੱਢਦਾ ਇਹ ਪਿਓ ਅੱਕ ਹਾਰ ਚੰਡੀਗੜ੍ਹ ਮੀਡੀਆ ਦੇ ਵਿੱਚ ਪੁੱਜਾ, ਜਿੱਥੋਂ ਹੁਣ ਇਹਨਾਂ ਦੀ ਗੱਲਬਾਤ ਅੱਗੇ ਦੁਨੀਆ ਤੱਕ ਜਾਵੇਗੀ ਤੇ ਵੇਖਣਾ ਹੋਵੇਗਾ ਕਿ ਇਨਸਾਫ ਕਦੋਂ ਇਹਨਾਂ ਨੂੰ ਮਿਲਦਾ ਹੈ।